ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਆਈਲੈਟਸ ਵਾਲੀ ਕੁੜੀ, ਜਿਸ ਨੂੰ ਲਿਖਿਆ ਹੈ ਦੀਪ ਧਾਲੀਵਾਲ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ ਜੀ। ਆ ਜਾ ਬਾਈ ਨੱਥਾ ਸਿਆਂ, ਮੈਂ ਆਪਣਾ ਵਾਅਦਾ ਕਰ ਆਇਆ ਪੂਰਾ। ਕੁੜੀ ਵਾਲਿਆਂ ਨੂੰ ਆਪਣਾ ਘਰ-ਬਾਰ ਫਿੱਟ ਐ। ਸਾਰੀ ਗੱਲ ਦੱਸ ਦਿੱਤੀ ਮੈਂ ਹਰਕੀਰਤ ਤੇ ਭਰਜਾਈ ਨੂੰ। ਜੀਤੇ ਨੇ ਨੱਥੇ ਨੂੰ ਨੇੜੇ ਆਉਂਦਿਆਂ ਆਖਿਆ। ਚੱਲ ਚੰਗਾ ਕੀਤਾ ਨੰਬਰਦਾਰਾ, ਇਹ ਤਾਂ ਮੇਰਾ ਬੋਝ ਹੌਲਾ ਕਰ ਦਿੱਤਾ। ਤੂੰ ਦੱਸ, ਫਿੱਟ ਐ ਤੈਨੂੰ ਹੁਣ? ਕੋਈ ਕਮੀ ਤਾਂ ਨਹੀਂ? ਫਿਰ ਬਾਅਦ 'ਚ ਮੈਨੂੰ ਉਲਾਂਭਾ ਨਾ ਦੇਈਂ। ਹੁਣ ਤਾਂ ਬੈਠਾ ਤੇਰਾ ਚਾਚਾ, ਸਾਰੀ ਗੱਲ ਕਰ ਲੈ। ਨੱਥੇ ਨੇ ਹਰਕੀਰਤ ਨੂੰ ਪੁੱਛਦੇ ਹੋਏ ਕਿਹਾ। ਨਹੀਂ ਬਾਪੂ, ਮੈਨੂੰ ਫਿੱਟ ਐ। ਮੈਂ ਤਾਂ ਬੱਸ ਬਾਹਰ ਜਾਣਾ, ਹੋਰ ਕੋਈ ਮੰਗ ਨਹੀਂ ਮੇਰੀ। ਕੁੜੀ ਭਾਵੇਂ ਸੋਹਣੀ ਘੱਟ ਹੋਵੇ, ਚੱਲ ਜਾਊ। ਬਾਕੀ ਸਾਰੀ ਗੱਲ ਕਰ ਚੁੱਕਾ ਮੈਂ ਚਾਚੇ ਨਾਲ। ਹਰਕੀਰਤ ਨੇ ਨੱਥਾ ਸਿੰਘ ਨੂੰ ਆਖਦਿਆਂ ਕਿਹਾ। ਪਰ ਬਾਈ, ਇੱਕ ਗੱਲ ਹੈ ਜੀ, ਜਿਹੜੀ ਤੇਰੇ ਨਾਲ ਸਾਂਝੀ ਕਰਨ ਵਾਲੀ ਐ। ਜੋਰੇ ਨੇ ਨੱਥਾ ਸਿੰਘ ਨੂੰ ਆਖਿਆ। ਕਿਹੜੀ ਗੱਲ ਐ ਬਈ, ਜਿਹੜੀ ਮੇਰੇ ਨਾਲ ਕਰਨ ਵਾਲੀ ਐ? ਨੱਥੇ ਨੇ ਹੈਰਾਨੀ ਨਾਲ ਪੁੱਛਿਆ। ਕੁਛ ਨਹੀਂ ਜੀ, ਬਾਹਲੀ ਚਿੰਤਾ ਵਾਲੀ ਗੱਲ ਨਹੀਂ, ਨਿੱਕੀ ਜਿਹੀ ਗੱਲ ਐ ਕਿ ਕੁੜੀ ਦੀ ਮਾਂ ਬਿਹਾਰ ਦੀ ਐ। ਲੈ ਦੱਸ, ਫੇਰ ਕੀ ਹੋ ਗਿਆ? ਅੱਜ ਕੱਲ੍ਹ ਤਾਂ ਇਹ ਆਮ ਗੱਲ ਐ। ਬਚਨ ਕੌਰ ਨੇ ਵਿੱਚ ਦੀ ਬੋਲਦਿਆਂ ਕਿਹਾ। ਇਹ ਆਮ ਗੱਲ ਐ? ਆਪਾਂ ਇੰਨੇ ਕਾਹਲੇ ਕਿਉਂ ਪੈ ਰਹੇ ਹਾਂ, ਜਿਵੇਂ ਹੋਰ ਕੋਈ ਰਿਸ਼ਤਾ ਹੀ ਨਾ ਹੋ ਸਕਦਾ ਹੋਵੇ? ਹਰਕੀਰਤ ਨੂੰ ਨੱਥਾ ਸਿਉਂ ਨੇ ਤਲਖੀ ਨਾਲ ਜਵਾਬ ਦਿੰਦਿਆਂ ਕਿਹਾ। ਬਾਪੂ, ਕਿਉਂ ਨਿੱਕੀ ਜਿਹੀ ਗੱਲ ਨੂੰ ਲੈ ਕੇ ਬੈਠੇ ਹੋ? ਮੈਨੂੰ ਕੋਈ ਦਿੱਕਤ ਨਹੀਂ ਹੈ ਇਸ ਗੱਲ ਦੀ, ਤੁਸੀਂ ਅੱਗੇ ਗੱਲ ਚਲਾਓ। ਪੁੱਤ, ਹਰ ਵੇਲੇ ਜਿੱਦ ਚੰਗੀ ਨਹੀਂ ਹੁੰਦੀ। ਸੋਚ ਲੈ ਅਜੇ ਵੀ, ਸ਼ਰੀਕਾਂ ਨੇ ਟੌਚ ਮਾਰਿਆ ਕਰਨੀ ਐਸ ਗੱਲ ਦੀ। ਅੱਗੋਂ ਤੇਰੇ ਜਵਾਕਾਂ ਤੱਕ ਵੀ ਜਾਣੀ ਐ ਇਹ ਗੱਲ। ਜੇ ਬਰਦਾਸ਼ਤ ਕਰ ਲਏਂਗਾ ਤਾਂ ਹਾਂ ਕਰੀਂ, ਅਸੀਂ ਤੇਰੇ ਫੈਸਲੇ ਦਾ ਸਾਥ ਦੇਵਾਂਗੇ। ਨਹੀਂ ਬਾਪੂ, ਮੈਨੂੰ ਇਹ ਫਿਕਰ ਨਹੀਂ ਕਿ ਸ਼ਰੀਕ ਕੀ ਕਹਿਣਗੇ। ਕਿੰਨਾ ਕੁ ਚਿਰ ਲੋਕਾਂ ਦੀਆਂ ਆਸਾਂ ਅਨੁਸਾਰ ਜੀ ਲਵਾਂਗੇ? ਆਪਣੀ ਜ਼ਿੰਦਗੀ ਐ, ਫੈਸਲੇ ਵੀ ਆਪਣੇ ਹੋਣੇ ਚਾਹੀਦੇ ਨੇ। ਲੈ ਠੀਕ ਐ ਪੁੱਤ, ਜਿਵੇਂ ਤੇਰੀ ਮਰਜ਼ੀ। ਜਵਾਕ ਤਾਂ ਤੂੰ ਹੈ ਨਹੀਂ ਜਿਹੜਾ ਬਾਰ-ਬਾਰ ਸਮਝਾਉਣਾ ਪਵੇ। ਨੱਥੇ ਨੇ ਬੇਬਸੀ ਨਾਲ ਕਿਹਾ। ਫਿਰ ਕੁੜੀ ਵਾਲਿਆਂ ਨੂੰ ਬੁਲਾ ਲੈਂਦੇ ਆਂ ਐਤਵਾਰ ਨੂੰ। ਜੀਤੇ ਨੇ ਸਾਰਿਆਂ ਨੂੰ ਸਵਾਲ ਪੁੱਛਦਿਆਂ ਕਿਹਾ। ਹਾਂ ਨੰਬਰਦਾਰਾ, ਬੁਲਾ ਲੈ ਐਤਵਾਰ ਨੂੰ। ਜਿਹੜਾ ਕੰਮ ਟਾਈਮ ਨਾਲ ਹੋ ਜੇ, ਉਹਦੇ ਵਰਗੀ ਰੀਸ ਨਹੀਂ। ਬਚਨ ਕੌਰ ਨੇ ਕਿਹਾ। ਚਲੋ ਠੀਕ ਐ, ਤੁਸੀਂ ਰੱਖੋ ਤਿਆਰੀ ਫਿਰ ਐਤਵਾਰ ਦੀ। ਮੈਂ ਚੱਲਦਾ ਹੁਣ। ਆਖ ਕੇ ਨੰਬਰਦਾਰ ਆਪਣੇ ਘਰ ਨੂੰ ਚੱਲ ਪੈਂਦਾ ਹੈ। ਠੀਕ ਹੈ ਜੀ।
ਹਰਕੀਰਤ ਅਤੇ ਬਚਨ ਕੌਰ ਦੇ ਚਿਹਰੇ 'ਤੇ ਖੁਸ਼ੀ ਦੀ ਸਾਫ਼ ਝਲਕ ਰਹੀ ਸੀ। ਨੱਥਾ ਸਿੰਘ ਥੋੜ੍ਹੀ ਦੁਚਿੱਤੀ ਵਿੱਚ ਬੈਠਾ ਹੁੰਦਾ ਹੈ। ਉਸ ਨੂੰ ਰਿਸ਼ਤੇ ਦੇ ਨੇੜੇ ਲੱਗਦੇ ਹੋਣ ਕਰਕੇ ਪੈਸਿਆਂ ਦੀ ਚਿੰਤਾ ਹੋ ਰਹੀ ਹੈ, ਕਿਉਂਕਿ ਉਸਨੇ ਪੈਸਿਆਂ ਦਾ ਬੰਦੋਬਸਤ ਜ਼ਮੀਨ ਵੇਚ ਕੇ ਹੀ ਕਰਨਾ ਸੀ। ਉਸ ਦੇ ਦਿਮਾਗ ਵਿੱਚ ਇਸ ਗੱਲ ਦੀ ਚਿੰਤਾ ਵਧ ਰਹੀ ਸੀ ਕਿ ਕਿਸਾਨ ਨੂੰ ਜ਼ਮੀਨ ਜਾਨ ਤੋਂ ਵੱਧ ਪਿਆਰੀ ਹੁੰਦੀ ਹੈ, ਪਰ ਔਲਾਦ ਦੇ ਲਈ, ਔਲਾਦ ਦੀ ਖੁਸ਼ੀ ਲਈ ਅੱਗੇ ਨੱਥਾ ਸਿੰਘ ਨੂੰ ਇਹ ਸਮਝੌਤਾ ਕਰਨਾ ਪੈ ਰਿਹਾ ਸੀ, ਕਿਉਂਕਿ ਉਸ ਕੋਲ ਹੋਰ ਕੋਈ ਚਾਰਾ ਨਹੀਂ ਸੀ। ਐਤਵਾਰ ਦਾ ਦਿਨ ਆ ਜਾਂਦਾ ਹੈ। ਲੜਕੀ ਦੇ ਪਰਿਵਾਰ ਵਿੱਚੋਂ ਉਸ ਦਾ ਪਿਤਾ ਰਜਿੰਦਰ ਸਿੰਘ, ਭਰਾ ਅਤੇ ਚਾਚਾ ਹਰਕੀਰਤ ਨੂੰ ਦੇਖਣ ਲਈ ਘਰ ਆਉਂਦੇ ਨੇ। ਹਰਕੀਰਤ ਦੇ ਪਰਿਵਾਰ ਦਾ ਪੂਰਾ ਜ਼ੋਰ ਲੱਗਾ ਹੁੰਦਾ ਹੈ ਮਹਿਮਾਨਾਂ ਦੀ ਸੇਵਾ ਵਿੱਚ। ਬਚਨ ਕੌਰ ਨੇ ਮਹਿਮਾਨਾਂ ਲਈ ਖਾਸ ਤੌਰ 'ਤੇ ਮਠਿਆਈ ਮੰਗਵਾਈ ਹੋਈ ਸੀ ਤੇ ਗਰਮ-ਗਰਮ ਪਕੌੜੇ ਘਰ ਬਣਾ ਕੇ ਪਰੋਸੇ ਜਾ ਰਹੇ ਸੀ। ਆ ਪੁੱਤ ਹਰਕੀਰਤ, ਤੂੰ ਵੀ ਬੈਠ ਇੱਥੇ। ਸੰਗਦਾ ਬਾਹਲਾ ਐ ਇੱਕ ਤਾਂ, ਕੁੜੀਆਂ ਵਰਗਾ ਸ਼ਰੀਫ ਐ, ਨੰਬਰਦਾਰ ਨੇ ਹਰਕੀਰਤ ਦੀ ਤਾਰੀਫ਼ ਵਿੱਚ ਕੁੜੀ ਵਾਲਿਆਂ ਨੂੰ ਸੰਬੋਧਨ ਕਰਦੇ ਹੋਏ ਕਿਹਾ। ਚੰਗੀ ਗੱਲ ਹੈ ਜੀ, ਸਾਡੀ ਕੁੜੀ ਵੀ ਬਹੁਤ ਭੋਲੀ ਐ। ਸਾਨੂੰ ਮੁੰਡਾ ਵੀ ਨਰਮ ਸੁਭਾਅ ਦਾ ਹੀ ਚਾਹੀਦਾ। ਕੁੜੀ ਦੇ ਪਿਓ ਨੇ ਜਵਾਬ ਦਿੱਤਾ। ਲੈ ਫਿਰ ਤਾਂ ਬਣ ਗਈ ਗੱਲ, ਹੋਰ ਕੀ ਚਾਹੀਦਾ ਆਪਾਂ ਨੂੰ, ਉੱਚੀ ਦੇਣੇ ਹੱਸਦੇ ਹੋਏ ਜੀਤੇ ਨੰਬਰਦਾਰ ਨੇ ਆਖਿਆ। ਕਬੱਡੀ ਦਾ ਚੋਟੀ ਦਾ ਖਿਡਾਰੀ ਹੈ ਜੀ ਮੁੰਡਾ ਸਾਡਾ। ਸੋਹਣਾ ਨਾਮ ਬਣਾਇਆ ਇਸ ਨੇ ਪਿੰਡ ਦਾ। ਨਾਲੇ ਕਬੱਡੀ ਕਰਕੇ ਨਸ਼ੇ-ਪੱਤੇ ਤੋਂ ਵੀ ਦੂਰ ਹੈ। ਉਂਝ ਤਾਂ ਤੁਹਾਨੂੰ ਪਤਾ ਹੀ ਹੈ, ਸਾਡੇ ਨੌਜਵਾਨ ਮੁੰਡੇ ਕਿੱਦਾਂ ਮੈਡੀਕਲ ਨਸ਼ੇ ਦੀ ਭੇਂਟ ਚੜ੍ਹਦੇ ਨੇ, ਕੋਲ ਬੈਠੇ ਜੋਰੇ ਨੇ ਹਰਕੀਰਤ ਦੀ ਸਿਫ਼ਤ ਕਰਦਿਆਂ ਕਿਹਾ। ਮੈਨੂੰ ਨੰਬਰਦਾਰ ਜੀ ਨੇ ਦੱਸੀ ਐ ਸਾਰੀ ਗੱਲ। ਇਸੇ ਕਰਕੇ ਸਾਨੂੰ ਮੁੰਡਾ ਚੰਗਾ ਲੱਗਾ। ਵੱਧ ਜ਼ਮੀਨਾਂ ਵਾਲੇ ਬਥੇਰੇ ਮੁੰਡੇ ਦੇਖੇ ਨੇ ਅਸੀਂ, ਪਰ ਜਦੋਂ ਬਾਅਦ 'ਚ ਪਤਾ ਕਰਨਾ ਪੈਂਦਾ ਤਾਂ ਪਤਾ ਲੱਗਦਾ ਕਿ ਮੁੰਡਾ ਨਸ਼ੇੜੀ ਐ। ਇਸ ਲਈ ਅਸੀਂ ਸੋਚਿਆ ਕਿ ਮੁੰਡੇ ਕੋਲ ਜ਼ਮੀਨ ਭਾਵੇਂ ਘੱਟ ਹੋਵੇ, ਪਰ ਹੋਵੇ ਨਸ਼ੇ ਤੋਂ ਰਹਿਤ, ਰਜਿੰਦਰ ਨੇ ਜ਼ੋਰ ਦੀ ਹੱਸਦਿਆਂ ਕਿਹਾ। ਇਸ ਗੱਲ ਦੀ ਤਾਂ ਸਾਡੀ ਪੂਰੀ ਜ਼ਿੰਮੇਵਾਰੀ ਐ। ਸਾਡਾ ਮੁੰਡਾ ਕਿਸੇ ਵੀ ਨਸ਼ੇ ਨੂੰ ਹੱਥ ਨਹੀਂ ਲਾਉਂਦਾ। ਇਹ ਤਾਂ ਵਿਆਹ ਸ਼ਾਦੀ ਵਿੱਚ ਵੀ ਦਾਰੂ ਨਹੀਂ ਪੀਂਦਾ, ਨੱਥਾ ਸਿੰਘ ਨੇ ਦੱਸਿਆ। ਤੁਹਾਡੀ ਕੋਈ ਮੰਗ ਹੈ ਤਾਂ ਪਹਿਲਾਂ ਦੱਸ ਦਿਓ। ਬਾਅਦ ਵਿੱਚ ਮੌਕੇ 'ਤੇ ਕੀ ਕਰੀਆਂ ਗੱਲਾਂ ਰਿਸ਼ਤੇ ਵਿੱਚ ਫਰਕ ਪਵਾ ਦਿੰਦੀਆਂ ਨੇ, ਲੜਕੀ ਦੇ ਚਾਚੇ ਨੇ ਨੱਥਾ ਸਿੰਘ ਨੂੰ ਪੁੱਛਦਿਆਂ ਕਿਹਾ। ਨਾ ਨਾ ਜੀ, ਮੰਗ ਕਾਹਦੀ ਹੋਣੀ ਐ? ਰੱਬ ਦਾ ਦਿੱਤਾ ਸੁੱਖ ਨਾਲ ਗੁਜ਼ਾਰੇ ਜੋਗਾ ਬਹੁਤ ਕੁਛ ਹੈ। ਤੁਸੀਂ ਕੁੜੀ ਨੂੰ ਭਾਵੇਂ ਤਿੰਨਾਂ ਕੱਪੜਿਆਂ ਵਿੱਚ ਭੇਜ ਦਿਓ, ਬੱਸ ਕੁੜੀ ਪਰਿਵਾਰ ਨਾਲ ਵਰਤਣ ਵਾਲੀ ਹੋਵੇ। ਸਾਡੀ ਕੋਈ ਮੰਗ ਨਹੀਂ ਹੈ।
ਕੁੜੀ ਵੱਲੋਂ ਕੋਈ ਸ਼ਿਕਾਇਤ ਤਾਂ ਨਹੀਂ ਆਵੇਗੀ? ਕੁੜੀ ਵਿੱਚ ਪਰਿਵਾਰ ਵਿੱਚ ਪਲੀ ਹੈ, ਉਸ ਨੂੰ ਸਾਰੀ ਸਮਝ ਹੈ ਰਿਸ਼ਤਿਆਂ ਨਾਲ ਵਰਤਣ ਦੀ। ਬਸ ਉਸ ਦੀ ਵੀ ਇੱਕੋ ਇੱਛਾ ਹੈ ਕੈਨੇਡਾ ਜਾਣ ਦੀ। ਇਸ ਲਈ ਉਸਨੇ ਆਈਲੈਟਸ ਪਾਸ ਕਰਨ ਲਈ ਬਹੁਤ ਮਿਹਨਤ ਕੀਤੀ ਹੈ। ਇਸੇ ਤਰ੍ਹਾਂ ਕਾਫੀ ਸਮਾਂ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਨੇ। ਕੁੜੀ ਦੇ ਪਰਿਵਾਰ ਵਾਲੇ ਕੁਝ ਗੱਲਾਂ ਬਾਤਾਂ ਰਾਹੀਂ ਹਰਕੀਰਤ ਨੂੰ ਸਵਾਲ ਜਵਾਬ ਕਰਦੇ ਨੇ। ਫਿਰ ਕੁੜੀ ਵਾਲਿਆਂ ਨੂੰ ਘਰ ਅਤੇ ਖੇਤ ਵੀ ਦਿਖਾਇਆ ਜਾਂਦਾ ਹੈ। ਠੀਕ ਹੈ ਜੀ, ਸਾਨੂੰ ਦਿਓ ਆਗਿਆ ਹੁਣ, ਤੇ ਤੁਸੀਂ ਦੱਸ ਦਿਓ ਕਦੋਂ ਕੋਮਲ ਨੂੰ ਦੇਖਣ ਆਉਣਾ ਹੈ, ਰਜਿੰਦਰ ਸਿੰਘ ਨੇ ਖੜ੍ਹੇ ਹੁੰਦਿਆਂ ਆਖਿਆ। ਹਾਂਜੀ ਜ਼ਰੂਰ, ਬਸ ਛੇਤੀ ਮਿਲਦੇ ਹਾਂ। ਅਸੀਂ ਇੱਕ ਦਿਨ ਦੀ ਸਲਾਹ ਕਰ ਲਈਏ ਤੇ ਨੰਬਰਦਾਰ ਹੱਥ ਸੁਨੇਹਾ ਭੇਜ ਦੇਵਾਂਗੇ। ਇਹ ਤੁਹਾਡੇ ਨਾਲ ਗੱਲ ਕਰਕੇ ਸਾਨੂੰ ਸਭ ਕੁਝ ਦੱਸ ਦੇਣਗੇ, ਨੱਥਾ ਸਿੰਘ ਨੇ ਆਖਿਆ। ਕੁੜੀ ਦੇ ਪਰਿਵਾਰ ਵਾਲੇ ਚਲੇ ਜਾਂਦੇ ਨੇ। ਉਹਨਾਂ ਦਾ ਕੋਮਲ ਨੂੰ ਦੇਖਣ ਨੂੰ ਆਉਣ ਲਈ ਆਪਣਾ ਹਰਕੀਰਤ ਨੂੰ ਜਾਪ ਰਿਹਾ ਸੀ ਜਿਵੇਂ ਕੁੜੀ ਵਾਲੇ ਰਿਸ਼ਤੇ ਤੋਂ ਖੁਸ਼ ਨੇ। ਇਸ ਕਰਕੇ ਹਰਕੀਰਤ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹ ਖੁਸ਼ੀ ਵਿੱਚ ਖੀਵਾ ਹੋਇਆ ਫਿਰਦਾ ਸੀ। ਸਾਰਿਆਂ ਨਾਲ ਕੈਨੇਡਾ ਦੀਆਂ ਗੱਲਾਂ ਕਰ ਰਿਹਾ ਸੀ। ਉਸ ਦੀ ਇਹ ਮਸਤੀ ਵੇਖ ਕੇ ਘਰ ਦੇ ਬਾਕੀ ਮੈਂਬਰ ਵੀ ਸਾਰੇ ਖੁਸ਼ ਸਨ। ਰੋਜ਼ਾਨਾ ਦੀ ਤਰ੍ਹਾਂ ਹਰਕੀਰਤ ਖੇਡਣ ਲਈ ਗਰਾਊਂਡ ਚਲਾ ਜਾਂਦਾ ਹੈ। ਉੱਥੇ ਆਪਣੇ ਸਾਥੀਆਂ ਨੂੰ ਆਪਦੇ ਰਿਸ਼ਤੇ ਦੀ ਚੱਲ ਰਹੀ ਗੱਲ ਬਾਰੇ ਦੱਸ ਕੇ ਸਾਰਿਆਂ ਨਾਲ ਖੁਸ਼ੀ ਸਾਂਝੀ ਕਰਦਾ ਹੈ। ਇਸੇ ਤਰ੍ਹਾਂ ਕਾਫੀ ਚਿਰ ਦੋਸਤਾਂ ਨਾਲ ਹਾਸਾ ਠੱਠਾ ਕਰਦਾ ਹੈ। ਮੈਂ ਤਾਂ ਆਪਦਾ ਅਜੇ ਵੀ ਕੋਈ ਬਹੁਤੀ ਦੇਰ ਨਹੀਂ ਸੋਚੀ। ਸੋਚ ਲੈ, ਕੱਲ੍ਹ ਨੂੰ ਲੋਕਾਂ ਨੇ ਤਾਅਨੇ ਮਿਹਣੇ ਦੇਣੇ ਐ ਕਿ ਇਹਨਾਂ ਨੇ ਕੁੜੀ ਹੀ ਵੇਖੀ, ਉਹਦਾ ਪਰਿਵਾਰ ਨਹੀਂ, ਨੱਥਾ ਸਿਉਂ ਨੇ ਗੰਭੀਰਤਾ ਨਾਲ ਇੱਕ ਵਾਰ ਫਿਰ ਸੋਚਣ ਲਈ ਕਿਹਾ। ਕਿਹੜੀ ਗੱਲ ਤੇ ਸੋਚਣਾ ਹੈ ਜੀ? ਉਹ ਆਪਣੀ ਨੂੰਹ ਦੀ ਮਾਂ ਵਾਲੀ ਗੱਲ ਤੇ। ਬਚਨ ਕੌਰ ਨੇ ਪੁੱਛਿਆ। ਆਹੋ, ਨਾਲੇ ਹੁਣੇ ਤੋਂ ਆਪਣੀ ਨੂੰਹ ਕਾਹਦੇ ਨਾਲ ਬਣ ਗਈ, ਅਜੇ ਤਾਂ ਦੇਖੀ ਵੀ ਨਹੀਂ ਕੁੜੀ। ਬਾਹਲਾ ਤੱਤੀ ਨਾ ਚੱਲਿਆ ਕਰ। ਦੱਸਾਂ ਤੈਨੂੰ ਮੈਂ, ਬਹੁਤੀ ਕਾਹਲੀ ਅੱਗੇ ਟੋਏ ਹੁੰਦੇ ਨੇ, ਨੱਥੇ ਨੇ ਤਲਖ਼ੀ ਵਿੱਚ ਜਵਾਬ ਦਿੱਤਾ। ਮੇਰੇ ਕਿਉਂ ਗਲ ਪਈ ਜਾਨਾਂ? ਆਪਦੇ ਜਵਾਕ ਦੇ ਕਾਰਜ ਤੇ ਵੀ ਕੋਈ ਔਖਾ ਹੁੰਦਾ ਦੱਸ? ਨਾਲੇ ਹਰਕੀਰਤ ਨੇ ਨਿਬੇੜ ਦਿੱਤੀ ਜਦੋਂ ਗੱਲ, ਫਿਰ ਹੁਣ ਵਾਰ-ਵਾਰ ਕਿਉਂ ਇੱਕੋ ਗੱਲ ਤੇ ਚੱਕੀ ਰੱਖਣਾ ਏਂ? ਉਹਨੂੰ ਤਾਂ ਕੈਨੇਡਾ ਦਿਸਦਾ ਬੱਸ, ਹੋਰ ਤਾਂ ਕੋਈ ਗੱਲ ਨਹੀਂ ਸਮਝ ਰਿਹਾ ਉਹ। ਮੈਂ ਤਾਂ ਡਰਦਾਂ ਵੀ ਕੱਲਾ-ਕੱਲਾ ਜਵਾਕ ਐ, ਕਿਤੇ ਕੋਈ ਐਸਾ-ਵੈਸਾ ਕੰਮ ਨਾ ਕਰ ਬੈਠੇ। ਮੈਨੂੰ ਪਤਾ ਸ਼ਰੀਕਾਂ ਨੇ ਡਰਾਇਆ ਹੋਣਾ ਤੈਨੂੰ। ਉਹਨਾਂ ਨੂੰ ਤਾਂ ਐਂ ਐ ਕਿਤੇ ਬਾਹਰ ਨਾ ਚਲਾ ਜਾਵੇ ਮੇਰਾ ਪੁੱਤ। ਕਿੱਥੇ ਜਰਦੇ ਐ ਇਹ ਮਰਨੇ। ਮੈਂ ਜਵਾਕ ਦਾ ਜਿਹੜਾ ਕਿਸੇ ਦੇ ਪਿੱਛੇ ਲੱਗ ਜਾਊ, ਸਹੀ ਵੀ ਤਾਂ ਕਹਿੰਦੇ ਨੇ ਅਗਲੇ। ਅੱਡੀਆਂ ਚੁੱਕ ਕੇ ਫਾਹਾ ਲੈਣ ਦੀ ਥਾਂ ਥੋਨੂੰ ਮਾਂ ਪੁੱਤ ਨੂੰ ਕਾਹਲੀ ਪਈ ਲੱਗਦੀ ਐ। ਲੱਗਦਾ ਕੈਨੇਡਾ ਦੇ। ਕੀ ਹੋਇਆ ਬਾਪੂ, ਮਾਤਾ ਨਾਲ ਕਿਉਂ ਲੜ ਰਹੇ ਹੋ? ਕਮਰੇ ਵਿੱਚੋਂ ਬਾਹਰ ਆਉਂਦੇ ਹਰਕੀਰਤ ਨੇ ਪੁੱਛਿਆ।
ਪੁੱਤ, ਮੈਂ ਆਂਹਦਾਂ ਆਪਾਂ ਹੋਰ ਵੇਖ ਲੈਂਦੇ ਆਂ ਬੈਂਡਾਂ ਵਾਲੀ ਕੁੜੀ ਕੋਈ। ਜ਼ਰੂਰੀ ਤਾਂ ਨਹੀਂ ਇੱਥੇ ਹੀ ਕਰਾਉਣਾ, ਬਥੇਰੀਆਂ ਮਿਲ ਜਾਣਗੀਆਂ। ਬਾਪੂ, ਆਪਣੇ ਕੋਲੇ ਰਕਬੇ ਵੁਸਦੇ ਨੇ। ਇਹਨਾਂ ਨੂੰ ਘਰ-ਬਾਰ ਪਸੰਦ ਹੈ, ਹੋਰ ਕਿਸੇ ਨੂੰ ਆਊ ਪਤਾ ਨਹੀਂ ਨਾ। ਨਾਲੇ ਜਦੋਂ ਅਸੀਂ ਕੈਨੇਡਾ ਚਲੇ ਗਏ ਤਾਂ ਸਾਰਾ ਕੁਝ ਢਕਿਆ ਜਾਊ। ਨਾਲੇ ਬਾਪੂ, ਤੈਨੂੰ ਇਹ ਪਤਾ ਹੀ ਹੋਊ ਕਿ ਬਾਹਰ ਜਾਣ ਵਾਸਤੇ ਤੇ ਅੱਜ-ਕੱਲ੍ਹ ਭਰਾ ਭੈਣਾਂ ਨਾਲ ਬੁੱਢੇ ਬੰਦੇ 20 ਸਾਲਾਂ ਦੀਆਂ ਕੁੜੀਆਂ ਨਾਲ ਵਿਆਹ ਕਰਵਾਈ ਜਾਂਦੇ ਨੇ। ਆਪਣੇ ਕੁੜੀ 'ਚ ਤਾਂ ਕੋਈ ਨੁਕਸ ਨਹੀਂ ਹੈ ਨਾ? ਕਰੋ ਮਰਜ਼ੀ ਆਪਦੀ ਜਿਵੇਂ ਕਰਨੀ ਹੈ, ਆਖ ਕੇ ਨੱਥਾ ਸਿੰਘ ਉੱਠ ਕੇ ਉੱਥੋਂ ਚਲਿਆ ਜਾਂਦਾ ਹੈ। ਇਹਨੇ ਤਾਂ ਬੋਲੀ ਜਾਣਾ, ਤੂੰ ਇਹਦੀ ਛੱਡ। ਮੈਂ ਤੇਰੀ ਭਰਜਾਈ ਹਰਪ੍ਰੀਤ ਨੂੰ ਪੁੱਛ ਲੈਂਦੀ ਹਾਂ, ਉਹਨੂੰ ਵੀ ਨਾਲ ਲੈ ਜਾਵਾਂਗੇ ਤੇ ਇੱਕ ਵਿਚੋਲਾ ਨੰਬਰਦਾਰ ਹੋਜੂ ਨਾਲ। ਹਰਪ੍ਰੀਤ ਸ਼ਰੀਕੇ ਵਿੱਚੋਂ ਹਰਕੀਰਤ ਦੇ ਚਾਚੇ ਜੋਰਾ ਸਿੰਘ ਦੀ ਨੂੰਹ ਹੈ। ਵਾਹਵਾ ਪਿਆਰ ਵੀ ਹੈ ਬਚਨ ਕੌਰ ਨਾਲ ਹਰਪ੍ਰੀਤ ਦਾ। ਧੀਆਂ ਵਾਂਗੂੰ ਸਮਝਦੀ ਹੈ, ਇਸ ਕਰਕੇ ਅਕਸਰ ਹੀ ਉਸ ਦੀ ਸਲਾਹ ਲੈਂਦੀ ਵੀ ਹੈ ਬਚਨ ਕੌਰ। ਬੀਬੀ, ਮਾਮੇ ਨੂੰ ਵੀ ਲੈ ਚੱਲਾਂਗੇ ਨਾਲ। ਉਹ ਨਾਲੇ ਵਧੀਆ ਗੱਲਬਾਤ ਕਰ ਲੈਂਦਾ ਹੈ। ਨਹੀਂ ਪੁੱਤ, ਉਹ ਠੀਕ ਨਹੀਂ ਹੈਗਾ ਕਈ ਦਿਨਾਂ ਦਾ। ਉਹਨੂੰ ਕਾਹਨੂੰ ਤੰਗ ਕਰਨਾ ਹੈ। ਮੇਰੀ ਗੱਲ ਹੋ ਗਈ ਸੀ ਤੇਰੇ ਮਾਮੇ ਨਾਲ ਫੋਨ ਤੇ। ਉਹ ਤਾਂ ਸਹਿਮਤ ਹੀ ਹੈ। ਕੋਮਲ ਨੂੰ ਦੇਖਣ ਜਾਣ ਲਈ ਹਰਕੀਰਤ ਪਰਿਵਾਰ ਵੱਲੋਂ ਇੱਕ ਨਿਯਤ ਦਿਨ ਕੀਤਾ ਜਾਂਦਾ ਹੈ। ਮਿੱਥੇ ਦਿਨ ਅਨੁਸਾਰ ਹਰਕੀਰਤ, ਉਸਦੇ ਪਿਤਾ, ਮਾਤਾ ਤੇ ਹਰਪ੍ਰੀਤ ਕੋਮਲ ਨੂੰ ਦੇਖਣ ਲਈ ਪਟਿਆਲੇ ਜਾਂਦੇ ਨੇ। ਜੀਤਾ ਨੰਬਰਦਾਰ ਵੀ ਨਾਲ ਚਲਾ ਜਾਂਦਾ ਹੈ। ਰਜਿੰਦਰ ਸਿੰਘ ਦੇ ਪਰਿਵਾਰ ਵਾਲੇ ਹੀ ਸਨ। ਕੋਮਲ ਇੱਕ ਅਲੱਗ ਕਮਰੇ ਵਿੱਚ ਬੈਠੀ ਹੋਈ ਸੀ। ਪੂਰੇ ਪਰਿਵਾਰ ਵਾਲਿਆਂ ਵੱਲੋਂ ਹਰਕੀਰਤ ਦੇ ਪਰਿਵਾਰ ਨੂੰ ਜੀ ਆਇਆਂ ਆਖਿਆ ਗਿਆ। ਕੋਮਲ ਦਾ ਘਰ ਕਾਫੀ ਪੁਰਾਣਾ ਬਣਿਆ ਹੋਣ ਕਰਕੇ ਖਸਤਾ ਹਾਲਤ ਵਿੱਚ ਸੀ। ਛੋਟਾ ਜਿਹਾ ਦੋ ਕਮਰਿਆਂ ਦਾ ਘਰ ਸੀ। ਅੱਗੇ ਬਰਾਂਡਾ ਪਾਇਆ ਹੋਇਆ ਸੀ, ਜਿਸ ਵਿੱਚੋਂ ਉੱਪਰਲਾ ਹਿੱਸਾ ਕਿਰਾਏ ਤੇ ਦਿੱਤਾ ਹੋਇਆ ਸੀ। ਘਰ ਦੀ ਖਸਤਾ ਹਾਲਤ ਵੇਖ ਕੇ ਨੱਥਾ ਸਿੰਘ ਸਮਝ ਗਿਆ, ਕੋਮਲ ਦੇ ਵਿਦੇਸ਼ ਭੇਜਣ ਦਾ ਸਾਰਾ ਖਰਚਾ ਖੁਦ ਹੀ ਕਰਨਾ ਪੈਣਾ ਸੀ, ਕਿਉਂਕਿ ਜਾਪ ਰਿਹਾ ਸੀ ਰਜਿੰਦਰ ਸਿੰਘ ਵਿੱਚ ਤਾਂ ਵਿਆਹ ਦਾ ਖਰਚਾ ਕਰਨ ਦੀ ਵੀ ਗੁੰਜਾਇਸ਼ ਨਹੀਂ ਸੀ। ਇਹ ਸਭ ਦੇਖ ਕੇ ਨੱਥਾ ਸਿੰਘ ਨੂੰ ਪੈਸਿਆਂ ਦੀ ਚਿੰਤਾ ਹੋਰ ਸਤਾਉਣ ਲੱਗ ਪਈ। ਹਰਕੀਰਤ ਬਾਰ-ਬਾਰ ਉਤਸੁਕਤਾ ਨਾਲ ਆਲੇ-ਦੁਆਲੇ ਦੇਖ ਰਿਹਾ ਸੀ। ਸਬਰ ਕਰ ਲੈ, ਆ ਜਾਂਦੀ ਐ ਬਾਹਰ, ਕੋਈ ਨੀ, ਹਰਪ੍ਰੀਤ ਭਰਜਾਈ ਨੇ ਹਰਕੀਰਤ ਨੂੰ ਛੇੜਦੇ ਹੋਏ ਕਿਹਾ। ਨਹੀਂ ਨਹੀਂ ਭਾਬੀ, ਮੈਂ ਤਾਂ ਘਰ ਦੇਖ ਰਿਹਾਂ, ਹਰਕੀਰਤ ਨੇ ਸਮਝਾਉਂਦੇ ਹੋਏ ਕਿਹਾ।
ਨੱਥਾ, ਜੀਤਾ ਅਤੇ ਲੜਕੀ ਦਾ ਪਿਤਾ ਰਜਿੰਦਰ ਆਪਸ ਵਿੱਚ ਗੱਲਾਂ ਕਰ ਰਹੇ ਸੀ। ਪਰਿਵਾਰ ਵਾਲੇ ਆਏ ਮਹਿਮਾਨਾਂ ਨੂੰ ਚਾਹ ਪਾਣੀ ਦੇ ਰਹੇ ਸੀ। ਕੋਮਲ ਦੀ ਮਾਂ ਆ ਕੇ ਬਚਨ ਕੌਰ ਕੋਲ ਬੈਠ ਜਾਂਦੀ ਹੈ ਤੇ ਉਸਦਾ ਕਣਕ ਵੰਨਾ ਰੰਗ ਅਤੇ ਕੱਪੜੇ ਵੀ ਵਾਹਵਾ ਗੂੜ੍ਹੇ ਰੰਗ ਦੇ ਪਾਏ ਹੋਏ ਸੀ। ਉਸਦੀ ਬੋਲੀ ਅਜੇ ਵੀ ਸ਼ੁੱਧ ਪੰਜਾਬੀ ਨਹੀਂ ਸੀ। ਉਸਦਾ ਪੰਜਾਬ ਤੋਂ ਬਾਹਰ ਦੀ ਹੋਣ ਦਾ ਸਾਫ਼ ਪਤਾ ਲੱਗ ਰਿਹਾ ਸੀ। ਇੰਨੇ ਨੂੰ ਕੋਮਲ ਚਾਹ ਵਾਲੀ ਟਰੇ ਲੈ ਕੇ ਕਮਰੇ ਵਿੱਚ ਆਉਂਦੀ ਹੈ। ਕੋਮਲ ਦੀ ਸੁੰਦਰਤਾ ਵੇਖ ਕੇ ਹਰਕੀਰਤ ਦੇ ਚਿਹਰੇ 'ਤੇ ਲਾਲੀ ਛਾ ਗਈ। ਉਸ ਨੂੰ ਖਿਆਲ ਹੀ ਨਹੀਂ ਰਿਹਾ ਕਿ ਉਸਨੇ ਚਾਹ ਵਾਲਾ ਕੱਪ ਵੀ ਚੁੱਕਣਾ ਹੈ। ਉਹ ਬਸ ਕੋਮਲ ਦੇ ਚਿਹਰੇ ਵੱਲ ਹੀ ਤੱਕ ਰਿਹਾ ਸੀ। ਨਾਲ ਬੈਠੀ ਹਰਪ੍ਰੀਤ ਨੇ ਕੂਹਣੀ ਮਾਰ ਕੇ ਹਰਕੀਰਤ ਨੂੰ ਖਿਆਲਾਂ ਦੀ ਦੁਨੀਆ 'ਚੋਂ ਬਾਹਰ ਕੱਢਿਆ ਅਤੇ ਉਸਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਮੁਸਕਰਾ ਕੇ ਚਾਹ ਵਾਲਾ ਕੱਪ ਚੁੱਕ ਲਿਆ। ਕੋਮਲ ਨੂੰ ਵੀ ਬੈਠਣ ਲਈ ਕਿਹਾ ਜਾਂਦਾ ਹੈ। ਉਸ ਦੇ ਸੁਹੱਪਣ ਤੋਂ ਸਾਰੇ ਪ੍ਰਭਾਵਿਤ ਹੁੰਦੇ ਨੇ। ਕੋਮਲ ਨੂੰ ਹਰਕੀਰਤ ਦੀ ਮੰਮੀ ਅਤੇ ਭਰਜਾਈ ਵੱਲੋਂ ਥੋੜ੍ਹੇ ਸਵਾਲ ਜਵਾਬ ਕੀਤੇ ਜਾਂਦੇ ਨੇ। ਹਰਕੀਰਤ ਬਸ ਇੱਕੋ ਨਜ਼ਰ ਉਸ ਵੱਲ ਦੇਖ ਰਿਹਾ ਸੀ। ਕੋਮਲ ਹਰ ਸਵਾਲ ਦਾ ਜਵਾਬ ਬੜੀ ਨਿਮਰਤਾ ਨਾਲ ਦੇ ਰਹੀ ਸੀ। ਕਾਫ਼ੀ ਚਿਰ ਗੱਲਾਂ ਬਾਤਾਂ ਚੱਲਦੀਆਂ ਨੇ। ਹਰਕੀਰਤ, ਤੁਸੀਂ ਤੇ ਕੋਮਲ ਬਾਹਰ ਜਾ ਕੇ ਆਪਸ ਵਿੱਚ ਗੱਲਾਂ ਕਰ ਲਓ, ਇੱਥੇ ਸਾਡੇ ਤੋਂ ਸੰਗਦੇ ਰਹਿਣਾ ਤੁਸੀਂ, ਹਰਪ੍ਰੀਤ ਨੇ ਹੱਸਦੇ ਹੋਏ ਕਿਹਾ। ਨਹੀਂ ਕੋਈ ਨਹੀਂ ਭਾਬੀ, ਠੀਕ ਆ ਇੱਥੇ ਹੀ। ਤੁਸੀਂ ਕਿਹੜਾ ਬੇਗਾਨੇ ਹੋ? ਹਰਕੀਰਤ ਨੇ ਸੰਗਦੇ ਹੋਏ ਜਵਾਬ ਦਿੱਤਾ। ਨਾ ਭਾਈ, ਜ਼ਿੰਦਗੀ ਤਾਂ ਤੁਸੀਂ ਦੋਨਾਂ ਨੇ ਕੱਟਣੀ ਹੈ ਇਕੱਠਿਆਂ। ਤੁਹਾਡੀ ਗੱਲਬਾਤ ਕਰਨੀ ਜ਼ਰੂਰੀ ਹੈ, ਤੁਸੀਂ ਕਰ ਲਓ ਗੱਲਬਾਤ। ਕੋਈ ਨਾ ਪੁੱਤ, ਰਜਿੰਦਰ ਸਿੰਘ ਨੇ ਹਰਕੀਰਤ ਨੂੰ ਆਖਿਆ। ਹਰਕੀਰਤ ਅਤੇ ਕੋਮਲ ਦੂਸਰੇ ਕਮਰੇ ਵਿੱਚ ਚਲੇ ਜਾਂਦੇ ਨੇ। ਜੀ ਮੈਨੂੰ ਤੁਸੀਂ ਬਹੁਤ ਪਸੰਦ ਹੋ। ਕੀ ਮੈਂ ਪਸੰਦ ਹਾਂ ਤੁਹਾਨੂੰ? ਹਰਕੀਰਤ ਨੇ ਕੋਮਲ ਨੂੰ ਪੁੱਛਦਿਆਂ ਹੋਇਆਂ ਕਿਹਾ। ਹਾਂਜੀ, ਮੈਨੂੰ ਵੀ, ਕੋਮਲ ਨੇ ਜਵਾਬ ਦਿੱਤਾ। ਕੀ ਕੀ ਸ਼ੌਕ ਨੇ ਤੁਹਾਡੇ? ਕੁਝ ਖਾਸ ਤੇ ਨਹੀਂ, ਬਸ ਮੈਨੂੰ ਸ਼ਾਪਿੰਗ, ਡਾਂਸਿੰਗ ਅਤੇ ਘੁੰਮਣ ਫਿਰਨ ਦਾ ਸ਼ੌਕ ਹੈ। ਨਹੀਂ, ਮੇਰਾ ਮਤਲਬ ਸੀ ਕਿ ਘਰ ਦੇ ਕੰਮ ਕਿਹੜੇ-ਕਿਹੜੇ ਆਉਂਦੇ ਨੇ ਤੁਹਾਨੂੰ? ਘਰ ਦੇ ਕੰਮ ਮੈਂ ਕੋਈ ਨਹੀਂ ਕਰਨੇ। ਮੈਂ ਪੜ੍ਹਾਈ ਕੀਤੀ ਹੈ ਬਾਹਰ ਜਾ ਕੇ ਪੜ੍ਹਨ ਲਈ, ਨਾ ਕਿ ਘਰ ਦੇ ਕੰਮ ਕਰਨ ਲਈ। ਇਹ ਗੱਲ ਮੈਂ ਪਹਿਲਾਂ ਦੱਸ ਰਹੀ ਹਾਂ। ਘਰ ਦੇ ਕੰਮਾਂ ਦੀ ਉਮੀਦ ਨਾ ਰੱਖਣਾ ਪਲੀਜ਼ ਮੇਰੇ ਤੋਂ। ਨਹੀਂ ਨਹੀਂ, ਘਰ ਦੇ ਕੰਮ ਕਰਨ ਲਈ ਨਹੀਂ, ਬੇਬੇ ਹੈਗੀ ਆ ਉਹ ਤਾਂ। ਮੈਂ ਤਾਂ ਵੈਸੇ ਹੀ ਪੁੱਛ ਰਿਹਾ ਸੀ ਪਸੰਦ ਨਾ ਪਸੰਦ ਬਾਰੇ। ਇੱਕ ਗੱਲ ਹੋਰ, ਮੈਂ ਪੜ੍ਹੀ ਲਿਖੀ ਕੁੜੀ ਹਾਂ, ਮੇਰੀ ਸੋਚ ਥੋੜ੍ਹੀ ਐਡਵਾਂਸ ਹੈ। ਮੈਂ ਕੱਪੜਿਆਂ 'ਤੇ ਰੋਕ ਟੋਕ ਪਸੰਦ ਨਹੀਂ ਕਰਨੀ। ਕਿਤੇ ਤੁਸੀਂ ਬਾਅਦ ਵਿੱਚ ਟੋਕੀ ਜਾਓ ਕਿ ਆਹ ਨਹੀਂ ਪਾਉਣਾ, ਉਹ ਨਹੀਂ ਪਾਉਣਾ। ਕੋਮਲ ਨੇ ਨਖਰੇ ਜਿਹੇ ਨਾਲ ਜਵਾਬ ਦਿੱਤਾ। ਕੋਈ ਗੱਲ ਨਹੀਂ, ਘਰ ਕੋਈ ਟੋਕ ਰੋਕ ਨਹੀਂ ਹੋਵੇਗੀ ਤੁਹਾਨੂੰ। ਜਿਵੇਂ ਦਾ ਚੰਗਾ ਲੱਗੇਗਾ ਤੁਸੀਂ ਪਹਿਨ ਲੈਣਾ।
ਹਾਏ, ਤੁਸੀਂ ਕਿੰਨੇ ਚੰਗੇ ਹੋ। ਆਪਣੇ ਵਿੱਚ ਹੋਈਆਂ ਗੱਲਾਂ ਪਲੀਜ਼ ਘਰਦਿਆਂ ਨਾਲ ਸ਼ੇਅਰ ਨਾ ਕਰਨਾ, ਕੋਮਲ ਨੇ ਹਰਕੀਰਤ ਨੂੰ ਵਿਸ਼ਵਾਸ ਵਿੱਚ ਲੈਂਦਿਆਂ ਆਖਿਆ। ਤੁਸੀਂ ਬਿਲਕੁਲ ਚਿੰਤਾ ਨਾ ਕਰੋ, ਮੈਂ ਕੋਈ ਗੱਲ ਨਹੀਂ ਕਰਨੀ ਕਿਸੇ ਨਾਲ ਵੀ, ਹਰਕੀਰਤ ਨੇ ਕੋਮਲ ਨੂੰ ਭਰੋਸਾ ਦਿੰਦਿਆਂ ਆਖਿਆ। ਏਦਾਂ ਹੀ ਕੁਝ ਸਮਾਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ ਤੇ ਕੋਮਲ ਦੀਆਂ ਗੱਲਾਂ ਤੋਂ ਜਾਪ ਰਿਹਾ ਸੀ ਕਿ ਉਹ ਸ਼ਰੀਫ ਹੋਣ ਦਾ ਦਿਖਾਵਾ ਕਰ ਰਹੀ ਸੀ, ਪਰ ਅਸਲ ਵਿੱਚ ਸ਼ਰੀਫ ਨਹੀਂ ਸੀ। ਹਰਕੀਰਤ ਉਸ ਦੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹੋ ਰਿਹਾ ਸੀ। ਹੁੰਦਾ ਵੀ ਕਿਉਂ ਨਾ, ਉਸਨੇ ਤਾਂ ਕੇਵਲ ਵਿਦੇਸ਼ ਜਾਣ ਦਾ ਸੋਚਿਆ ਹੈ, ਹੋਰ ਤਾਂ ਕੋਈ ਗੱਲ ਉਸਦੇ ਸਮਝ ਵਿੱਚ ਨਹੀਂ ਸੀ ਆ ਰਹੀ। ਕੁਝ ਸਮਾਂ ਇਕੱਠਿਆਂ ਬੈਠਣ ਤੋਂ ਮਗਰੋਂ ਹਰਕੀਰਤ ਅਤੇ ਕੋਮਲ ਆਪਸ ਵਿੱਚ ਦੂਸਰੇ ਕਮਰੇ ਵਿੱਚ ਆ ਜਾਂਦੇ ਨੇ। ਦੋਵਾਂ ਦੇ ਚਿਹਰੇ ਤੇ ਖੁਸ਼ੀ ਵੇਖ ਕੇ ਘਰਦੇ ਸਮਝ ਜਾਂਦੇ ਨੇ ਕਿ ਦੋਵੇਂ ਸਹਿਮਤ ਹਨ। ਕਿਵੇਂ ਲੱਗੀ ਗੱਲਬਾਤ ਤੋਂ, ਸਿਆਣੀ ਐ ਕਿ ਨਾ, ਪਸੰਦ ਹੈ ਕਿ ਨਾ ਕੁੜੀ ਤੈਨੂੰ? ਕੱਲ੍ਹ ਨੂੰ ਉਲਾਂਭਾ ਨਾ ਦੇਈਂ ਸਾਨੂੰ, ਹੁਣ ਅੱਜ ਦੇਖ ਲੈ, ਭਾਬੀ ਨੇ ਹਰਕੀਰਤ ਨੂੰ ਕਿਹਾ। ਨਹੀਂ ਭਾਬੀ, ਬਹੁਤ ਪਸੰਦ ਹੈ ਕੁੜੀ ਮੈਨੂੰ। ਇੱਕ ਤਾਂ ਇੰਨੀ ਸੋਹਣੀ ਐ, ਉੱਪਰੋਂ ਆਈਲੈਟਸ ਪਾਸ ਐ। ਦੇਖੀਂ ਸਾਰੇ ਪਿੰਡ ਦੇ ਲੋਕ ਖੜ੍ਹ-ਖੜ੍ਹ ਦੇਖਿਆ ਕਰਨਗੇ, ਹਰਕੀਰਤ ਨੇ ਖੁਸ਼ ਹੁੰਦੇ ਆਖਿਆ। ਵੇ ਭੁੰਨਣਿਆ, ਆਪਦਾ ਨਾ ਸੋਚੀਂ ਕਦੇ, ਆਹੀ ਗੱਲਾਂ ਵਿੱਚ ਪਿਆ ਰਹੀਂ ਬਸ, ਭਾਬੀ ਦੀ ਗੱਲ ਸੁਣ ਕੇ ਸਾਰੇ ਹੱਸਣ ਲੱਗ ਪਏ। ਜੀਤਾ ਹਰਕੀਰਤ ਦੇ ਪਰਿਵਾਰ ਵਾਲਿਆਂ ਨੂੰ ਅਲੱਗ ਕਰਕੇ ਕੁੜੀ ਬਾਰੇ ਪੁੱਛਦਾ ਹੈ। ਉਹਨਾਂ ਦੀ ਸਹਿਮਤੀ ਹੋਣ ਕਾਰਨ ਹਰਕੀਰਤ ਨੇ ਤੇ ਕੋਮਲ ਨੂੰ ਸ਼ਗਨ ਦੀ ਰਸਮ ਨਾਲ ਨਾਲ ਦੀ ਨਾਲ ਸ਼ੁਰੂ ਕੀਤੀ ਜਾਂਦੀ ਹੈ। ਦੋਵੇਂ ਪਰਿਵਾਰ ਕਾਫੀ ਖੁਸ਼ ਹੁੰਦੇ ਨੇ। ਹਰਕੀਰਤ ਹੋਰੀਂ ਘਰ ਵਾਪਸ ਆ ਜਾਂਦੇ ਨੇ। ਬਚਨ ਕੌਰ ਨੇ ਘਰ ਵਧਾਈ ਦੇਣ ਆਉਣ ਵਾਲੇ ਗੁਆਂਢੀਆਂ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾ ਦਿੱਤਾ। ਆਪਣੀ ਹੋਣ ਵਾਲੀ ਨੂੰਹ ਦੀਆਂ ਸਿਫਤਾਂ ਕਰਦੀ ਨਹੀਂ ਸੀ ਥੱਕਦੀ। ਇਹ ਕਹਾਣੀ ਅਜੇ ਅਧੂਰੀ ਹੈ, ਬਾਕੀ ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੀ ਜੀ। ਇੱਥੋਂ ਤੱਕ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।